100 एकड़ ਦੇ ਜਗ੍ਹਾ ਸੜਕ ਨੂੰ ਪਰੰਪਰਾਇ ਹਾਂ 100 ਵੱਧ اچھا 30 ਕਮਰੇ ਆਦੇ ਅੱਛਾ ਇੱਕ ਤੋਂ ਐਡੀਸ਼ਨ ਭਰਵਾ ਦੇ ਜਿਹੜਾ ਐਰੇ ਨੇ ਭਰਿਆ ਉਹ ਤਾਂ ਨਾ ਆਉਂਦਾ ਉਹ ਲਿਸਟ ਬਣਾ ਲਈ ਆਪਾਂ ਹਾਂਜੀ ਲਿਸਟ ਬਣਾਤੀ ਹੈ ਇੱਕ ਭਾਈ ਆਪ ਕੋ ਜਿਹੜੀ ਆਈ ਉਹਦਾ ਸਟੇਟ ਕਰਨ ਵਾਲੇ ਬੀਕਸ ਨੂੰ ਇਹਦਾ ਨਾਮ ਨਾ ਨਾਮ ਨੂੰ ਦਾ ਰੜ ਰੜ ਨਹੀਂ ਆਪਾਂ ਜਦੋਂ ਪਹਿਲਾਂ ਆਪਾਂ ਪਾਏ ਜਿਹੜਾ ਆਏ ਜਿਹੜਾ ਕਾਰਟ ਆਉਂਦਾ ਹੈ ਨਾ ਉਹ ਆਪਾਂ ਲਿਖੇ ਕਰ ਦਨਵਾ ਕਿ ਜਿਹੜੀ ਮਾੜੀ ਹਾਲਤ ਹੈ ਜਿਆਦਾ ਹੋਣ ਜਿਹਦਾ ਈਮੀ ਨਾਲ ਉਹ ਆਪਾਂ ਦੇਖੇ ਦੇ ਦਾਂਗੇ ਤੁਸੀਂ ਤਾਂ ਕਿੰਨਾ ਗਿਆ ਹਾਂ ਹਾਂ ਕੋਈ ਰਹਿ ਨਾ ਦ ਨਹੀਂ ਨਹੀਂ ਕੋਈ ਕੰਟਰੋਲ ਕਰਦਾ ਹੈ ਉਹਦੇ ਇਨਸਾਈਡ ਕਰਕੇ ਉਹਥੇ ਦੇਖੇ ਕੋਠੇ ਦੇਖਪੇ ਹਾਂਜੀ ਉਹ ਦੇਖੇ ਅੱਛਾ ਅੱਛਾ ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਧ ਅੱਜ ਤੁਸੀਂ ਸਾਡੇ ਚਮਿਆਦੀ ਨਗਰ ਵਾਲੇ ਸਾਡੀ ਪੈਂਡ ਸਤਪੰਸਾਹ ਸਾਹਿਬ ਦੀ ਗਵਾਹੀ ਦੇ ਵਿੱਚ ਇਕੱਠੇ ਹੋਏ ਹੋ ਬਸ ਸਾਡਾ ਮਕਸਦ ਇਹ ਆ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿੱਥੇ-ਜਿੱਥੇ ਹੜ੍ਹ ਆਇਆ ਹੈ ਜਿੱਥੇ-ਜਿੱਥੇ ਪਾਣੀ ਨੇ ਨੁਕਸਾਨ ਕੀਤਾ ਅੱਜ ਸਾਰੇ ਥਾਵਾਂ ਦੇ ਉੱਤੇ ਜਿਹੜਾ ਗ੍ਰਾਮ ਸਭਾਵਾਂ ਜੜੀਆਂ ਹੋ ਗਈਆਂ ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਕੰ ਦਾ ਮੰਤਬੇ ਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗ੍ਰਾਮ ਸਭਾ ਕਰਨੀਆਂ ਉਹ ਸਾਡੀ ਸਹਾਦਿਆਂ ਦੀ ਡਿਊਟੀ ਲਈ ਐਮਐਲਏ ਮੰਤਰੀਆਂ ਦੀ ਕਿ ਤੁਸੀਂ ਖੁਦ ਉੱਥੇ ਜਾਣਾ ਕਮੇਟੀ ਬਣਾਓ ਔਰ ਉਸ ਫਿੱਟ ਦਾ ਜਿਹੜਾ ਵੀ ਨੁਕਸਾਨ ਹੋਇਆ ਉਹਦੀ ਪੂਰਤੀ ਕਰਦੀਆਂ ਕਿਸੇ ਬੰਦੇ ਦਾ ਨੁਕਸਾਨ ਰਹਿ ਨਾ ਜਾਵੇ ਇਸ ਕਰਕੇ ਤੁਹਾਡੇ ਕੋਲ ਜਿਹੜਾ ਅਸੀਂ ਆਏ ਸੀਗੇ ਬਾ ਤੁਹਾਨੂੰ ਬੇਨਤੀਆਂ ਹੀ ਕਰਦੀਆਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਖੜਾ ਕਰਕੇ ਆਪਣਾ ਬਹੁਤ ਨੁਕਸਾਨ ਹੋਇਆ ਔਰ ਬਹੁਤ ਸਾਰਾ ਜਿੰਨਾ ਜ਼ਬਰਦਸਤ ਵੀ ਪਿਆ ਮੀਆਂ ਨੇ ਵੀ ਸਾਡੇ ਜਿਹੜੇ ਮਜਦੂਰ ਪਧਾਰ ਸੀਗੇ ਗਰੀਬ ਪਧਾਰ ਸੀ ਸਾਡੇ ਉਹਨਾਂ ਦੇ ਮਕਾਨ ਜਿਹੜੇ ਉਹ ਬਹੁਤ ਖਰਾਬ ਹੋਇਆ ਸੋ ਜਿਹੜੇ ਵੀ ਮਕਾਨ ਖਰਾਬ ਹੋਇਆ ਉਹ ਵੀ ਦੇਣੇ ਆ ਜਿਹੜਾ ਝੋਨਾ ਜਿਹੜਾ ਜਿੰਨਾ ਵੀ ਖਰਾਬ ਹੋਇਆ ਉਹ ਵੀ ਤੁਸੀਂ ਇਹ ਕਮੇਟੀ ਨੂੰ ਜਿਹੜਾ ਲਿਖਾਉਣਾ ਔਰ ਹੋ ਦੇ ਕੋਈ ਦੰਗਲ ਵਛਾ ਨੁਕਸਾਨ ਹੋਇਆ ਤੁਹਾਡੇ ਕਿਸੇ ਦੀ ਕੋ ਮੱਝ ਉੜ ਗਈ ਆ ਗਾਂ ਉੜ ਗਈ ਆ ਕੁਛ ਉੜ ਗਿਆ ਉਹਦਾ ਵੀ ਜਿਹੜਾ ਸੀ ਮੁਆਜਾ ਦੇਣਾ ਉਹ ਤੁਸੀਂ ਸਾਰਿਆਂ ਨੇ ਕਮੇਟੀ ਜਿਹੜੀ ਤੁਸੀਂ ਬਣਾਈ ਆ ਉਹ ਕਮੇਟੀ ਦੇ ਲਈ ਤੁਸੀਂ ਆਪਣਾ ਇੱਕ ਅੱਧੇ ਦਿਨ ਦੇ ਵਿੱਚ ਹੀ ਸਾਨੂੰ ਦੇਣਾ ਕਿਉਂਕਿ ਅਸੀਂ ਇਹ ਸਭਾ 15 ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਕੰਪਲੀਟ ਕਰਨਾ ਤੇ 15 ਅਕਤੂਬਰ ਤੱਕ ਪੂਰੇ ਪੰਜਾਬ ਦੇ ਵਿੱਚ ਇਹ ਮੁਆਜਾ ਜਿਹੜਾ ਔਰ ਅਸੀਂ ਵੰਡ ਦੇਣਾ ਔਰ ਅਸੀਂ ਚਾਹੁੰਦੇ ਹਾਂ ਕਿ ਜਿਸ ਵੀ ਬੰਦੇ ਦਾ ਨੁਕਸਾਨ ਹੋਇਆ ਉਹ ਬੰਦਾ ਕਿਸੇ ਵੀ ਤਰ੍ਹਾਂ ਰਹਿ ਨਾ ਜਾਵੇ ਉਹ ਬੰਦਾ ਹਰ ਬੰਦਾ ਆਪਣਾ ਜਦਾਜ ਪਰਵਾਦੀ ਸਾਹਿਬ ਲੱਗੇ ਆ ਤੁਹਾਡੇ ਪਿੰਡ ਹਰ ਬੰਦਾ ਜਿਹਦਾ ਨੁਕਸਾਨ ਹੋਇਆ ਉਹਨੂੰ ਉਹਦਾ ਹੱਕ ਮਿਲਣਾ ਚਾਹੀਦਾ ਔਰ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ ਗਲਤ ਚੀਜ਼ ਕੋਈ ਨਹੀਂ ਲਿਖਾਉਣੀ ਨਾ ਕਿਸੇ ਨੇ ਆਪਣੀ ਜ਼ਮੀਨ ਹੀ ਗਲਤ ਲਿਖਾਉਣੀ ਆ ਨਾ ਕਿਸੇ ਨੇ ਕੋਈ ਕਸਬਾ ਦੀ ਗਲਤ ਦਿਖਾਉਣਾ ਪਰ ਜਾਇਜ ਜੋ ਵੀ ਕਿਸੇ ਦਾ ਨੁਕਸਾਨ ਹੋਊਗਾ ਉਹਦੀ ਆਪਾਂ ਪੂਰਤੀ ਕਰਾਂਗੇ ਇਹ ਤੁਹਾਨੂੰ ਬੇਨਤੀ ਕਰਨ ਆਏ ਸੀਗੇ ਇਹਦੀ ਸਿਖਤ ਦਪਹਰੇ ਕਿਉਂਕਿ 12 ਦੇ ਸਾਰੇ ਪੰਜਾਬ ਦੇ ਸ਼ੁਰੂ ਹੋਏ ਆ ਸਿਖਤ ਦਪਹਰੇ ਜਿਹੜਾ ਤੁਸੀਂ ਸਾਰੇ ਆਇਓ ਸਰਪੰਚ ਸਾਹਿਬਾਨ ਤੁਹਾਡੇ ਸਾਰੇ ਮੈਂਬਰ ਸਾਹਿਬਾਨ ਸਭ ਕਸਪੰਚ ਸਾਹਿਬ ਜਲਦਾ ਸਾਹਿਬ ਬੈਠੇ ਆ ਸਾਰੇ ਤੁਸੀਂ ਆਇਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਬਸ ਸਾਡਾ ਮਕਸਦ ਇਹਨਾ ਕਿ ਕਿਸੇ ਬੰਦੇ ਦਾ ਜਿਹੜਾ ਜਿਸ ਦਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲਦਾ ਨਾ ਫਾਇਦਾ ਇਸ ਕਰਕੇ ਹੀ ਤੁਹਾਡੇ ਕੋ ਆਏ ਸੀਗੇ ਤੁਸੀਂ ਬੈਠੇ ਹੋ ਆਪਣੀ ਕਮੇਟੀ ਜਿਹੜੀ ਕਿਧ ਪਕਿਧ ਆਇਆ ਨਾ ਹਾਂ ਬੜਾ ਕੇ ਤੇ ਹੁਣੇ ਇੱਥੇ ਬਹਿ ਕੇ ਲਿਖ ਲੋ ਜਿਹੜੀ ਜਿਹੜੇ ਜਿੱਦਾਂ ਇਹ ਕਹਿ ਰਹੇ ਸੀਗਾ ਤੋਤਾ ਕਿ ਘਰ ਮਤਲਬ 30 ਘਰ ਉਹ ਸਾਰੇ ਲਿਖ ਕੇ ਲਿਸਟ ਦੇ ਦੇਣੀ ਆ ਪਦੋਂ ਦਾ ਆਧਾਰ ਕਾਰਡ ਨਾਲ ਦੇਣਾ ਕਾਪੀ ਦੇਣੀ ਆ ਆਧਾਰ ਕਾਰਡ ਦੀ ਉਹ ਨਾਲ ਦੇ ਦੇਣਾ ਜੇ ਲੇਡੀ ਦੇ ਨਾਮ ਉੱਤੇ ਆ ਉਹਦੇ ਘਰ ਵਾਲ ਦਾ ਨਾਮ ਦੇਣਾ ਜਿਹੜੇ ਬੰਦੇ ਦੇ ਨਾਮ ਤੇ ਉਹਦੇ ਬਾਪ ਦਾ ਨਾਮ ਨਾਲ ਦੇਣਾ ਇਹ ਤੁਸੀਂ ਦੇ ਦਿਓ ਅਸੀਂ ਤੁਹਾਨੂੰ ਤੁਹਾਡਾ ਬੰਨ ਦਾ ਹੱਕ ਜਿਹੜਾ ਉਹ ਦਵਾਵਾਂਗੇ ਅਸੀਂ ਮੁੱਖ ਮੰਤਰੀ ਦੇ ਹੁਕਮਾਂ ਤੇ ਤੁਹਾਡੇ ਦਰਮਿਆਨ ਆਏ ਆ ਤੁਹਾਡੇ ਕੋਲ ਤੁਹਾਡੇ ਸਾਧਿਆਵਲੋਂ ਅਸੀਂ ਮੁਖਵੰਤੀ ਸਾਹਿਬ ਨੂੰ ਅਪੀਲ ਵੀ ਕਰਾਂਗੇ ਅੱਗੇ ਵੀ ਅਪੀਲ ਕੀਤੀ ਹੈ ਅਜਨਾਲੇ ਵੱਲੋਂ ਕਿ ਜਿਸ ਦੀ ਜਿਸ ਦਾ ਖੇਤ ਉਸ ਦੀ ਜ਼ੇਤ ਤੇ ਮੁਖਵੰਤੀ ਸਾਹਿਬ ਨੇ ਪੋਸਿਟਿਵ ਬਣਾ ਕੇ ਉਸੇ ਲਾਗੂ ਕਰਤਾ ਹੁਣ ਵੀ ਅਜਨਾਲੇ ਵੱਲੋਂ ਜੋ-ਜੋ ਉਹਨਾਂ ਨੂੰ ਬੇਨਤੀਆਂ ਕਰਾਂਗੇ ਉਹ ਸਾਡੀਆਂ ਬੇਨਤੀਆਂ ਮੰਨਣਗੇ ਕਿਉਂਕਿ ਉਹਨਾਂ ਨੇ ਆਪ ਤੁਹਾਡੇ ਕੋਲ ਭੇਜਿਆ ਸੋ ਮੈਂ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਆਪਣਾ ਹੁਣ ਪਿੱਛੇ ਬੈਠ ਕੇ ਲਿਖ ਲਓ